ਲੋਕ ਸਭਾ ਚੋਣਾਂ ਨੂੰ ਲੈ ਕੇ ਹਰੇਕ ਉਮੀਦਵਾਰ ਦੇ ਵੱਲੋਂ ਲਗਾਤਾਰ ਆਪਣੇ ਮਤ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਕਈ ਥਾਵਾਂ ਤੇ ਉਮੀਦਵਾਰਾਂ ਦੇ ਵੱਲੋਂ ਵੋਟ ਪਾਉਣ ਤੋਂ ਬਾਅਦ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਵੀ ਨਜ਼ਰ ਆਏ ਨੇ, ਪਰ ਇਸ ਵਕਤ ਭਾਜਪਾ ਦੇ ਸੰਗਰੂਰ ਤੋਂ ਉਮੀਦਵਾਰ ਅਰਵਿੰਦ ਖੰਨਾ ਨੇ ਆਦਰਸ਼ ਮਾਡਲ ਸਕੂਲ ਸੰਗਰੂਰ ਦੇ ਵਿੱਚ ਆਪਣੀ ਪਤਨੀ ਦੇ ਸ਼ਗੁਨ ਖੰਨਾ ਦੇ ਨਾਲ ਵੋਟ ਪਾਈ ਅਤੇ ਕਿਹਾ, ਸੰਵਿਧਾਨ ਮੁਤਾਬਕ ਸਾਰੇ ਬਰਾਬਰ ਹਨ, ਇਸ ਦੇ ਲਈ ਮੈਂ ਲਾਈਨ ਦੇ ਵਿੱਚ ਲੱਗ ਕੇ ਆਪਣੀ ਵੋਟ ਪਾਈ ਹੈ। ਤੁਸੀਂ ਦੇਖ ਸਕਦੇ ਹੋ ਕਿ ਲਾਈਨ ਦੇ ਵਿੱਚ ਲੱਗ ਕੇ ਵੋਟ ਪਾਉਂਦੇ ਨਜ਼ਰ ਆਏ ਨੇ ਅਰਵਿੰਦ ਖੰਨਾ ਅਤੇ ਉਹਨਾਂ ਦੀ ਪਤਨੀ ਸ਼ਗੁਨ ਖੰਨਾ। ਗਰਮੀ ਦੇ ਬਾਵਜੂਦ ਵੀ ਆਪਣੀ ਵਾਰੀ ਦੀ ਉਡੀਕ ਕੀਤੀ ਹੈ।
ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ, ਕੀ ਕਹਿਣਾ ਚਾਹੋਗੇ?
ਖੁਸ਼ੀ ਹੈ, ਦੇਸ਼ ਨੂੰ ਬਦਲ ਰਹੇ ਮੋਦੀ ਸਾਹਿਬ, Punjab ਨੂੰ ਵੀ ਬਦਲਣ ਦੀ ਲੋੜ ਹੈ ਤੇ ਮੈਂ ਉਮੀਦ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਮੁੱਚੇ Punjab ਦੇ ਵਿੱਚ ਲੋਕ ਮੋਦੀ ਸਾਹਿਬ ਦੀ ਛਵੀ ਤੇ, ਮੋਦੀ ਸਾਹਿਬ ਦੇ ਕੰਮਾਂ ਤੇ, ਮੋਦੀ ਸਾਹਿਬ ਦੀ ਗਾਰੰਟੀ ਤੇ ਵੋਟ ਪਾਣਗੇ ਭਾਰਤੀ ਜਨਤਾ ਪਾਰਟੀ ਨੂੰ।
VOTING ਦੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ ਸਰ?
ਠੀਕ ਹੈ, ਠੀਕ ਹੈ, ਥੋੜਾ ਜਿਹਾ ਸਲੋ ਹੈ ਪਰ ਠੀਕ। ਉਮੀਦ ਕਰਦਾ ਕਿ ਸਲੋਲੀ ਸਲੋਲੀ।
ਤੁਸੀਂ ਲਾਈਨ 'ਚ ਲੱਗ ਕੇ ਵੋਟ ਪਾਈ ਆ, ਕੀ ਕਹੋਗੇ?
ਹਾਂਜੀ,
ਲਾਈਨ ਦੇ ਵਿੱਚ ਲੱਗ ਕੇ ਵੋਟ ਪਾਈ ਆ ਗਰਮੀ ਦੇ ਹੋਣ ਦੇ ਬਾਵਜੂਦ,
ਨਹੀਂ, ਲਾਈਨ ਦੇ ਵਿੱਚ ਤਾਂ ਖੜਾ ਹੋਣਾ ਚਾਹੀਦਾ ਸਾਨੂੰ। ਜੇ ਆਪਾਂ ਨਹੀਂ ਖੜੇ ਹੋ ਸਕਦੇ ਤਾਂ ਬਾਕੀਆਂ ਤੇ ਆਪਾਂ ਕਿਵੇਂ ਉਮੀਦ ਕਰ ਸਕਦੇ? ਤੇ ਇਸ ਕਰਕੇ ਲਾਈਨ ਦੇ ਵਿੱਚ ਖੜਾ ਹੋਣਾ ਹੀ ਪੈਣਾ ਸੀ।
ਕਿਸ ਤਰੀਕੇ ਦਾ ਲੱਗਦਾ ਮਾਹੌਲ, ਲੋਕਾਂ ਦੇ ਉਤਸ਼ਾਹ ਦਾ ਕਿਵੇਂ ਆ ਜਿਵੇਂ ਗਰਮੀ?
ਬਹੁਤ ਜ਼ਿਆਦਾ ਹੈ। ਕੱਲ੍ਹ ਵੀ ਮੈਂ ਸਾਰੇ ਆਪਣੇ ਲੋਕ ਸਭਾ ਦੇ ਵਿੱਚ ਘੁੰਮਿਆ ਸੀ, ਬਹੁਤ ਸਾਰਾ ਉਤਸ਼ਾਹ ਹੈ, ਵਰਕਰ ਵੀ ਔਰ ਵੋਟਰ ਵੀ। ਤੇ ਦੇਖਦੇ ਹੁਣ 4 ਤਾਰੀਖ ਨੂੰ ਕੀ ਨਤੀਜੇ ਨਿਕਲਦੇ।
ਸਰ, ਗਰਮੀ ਦੇ ਚੱਲਦਿਆਂ ਪੋਲਿੰਗ ਬੂਥਾਂ 'ਤੇ ਵੀ ਕੋਈ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਗਏ ਹੈਗੇ?
ਪੂਰੇ ਪ੍ਰਬੰਧ ਹੈ, ਆਪਣੇ ਵੋਟਰਾਂ ਵਾਸਤੇ ਪਾਣੀ ਦਾ ਪ੍ਰਬੰਧ ਹੈ, ਗੱਡੀਆਂ ਦਾ ਪ੍ਰਬੰਧ ਹੈ, ਸਾਧਨ ਦੇਣ ਦਾ, ਬਜ਼ੁਰਗੋਂ ਵਾਸਤੇ ਵੀ ਖਾਸ ਕਰਕੇ। ਤੇ ਪੂਰੇ ਪ੍ਰਬੰਧ ਪੂਰੇ ਹੈ। ਹੁਣ ਦੇਖਦੇ ਹਾਂ ਪੂਰੇ ਦਿਨ ਕੀ ਹੁੰਦਾ। ਠੀਕ ਹੈ,
ਲੋਕ ਸਭਾ ਚੋਣਾਂ ਨੂੰ ਲੈ ਕੇ ਹਰੇਕ ਉਮੀਦਵਾਰ ਦੇ ਵੱਲੋਂ ਲਗਾਤਾਰ ਆਪਣੇ ਮਤ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਕਈ ਥਾਵਾਂ ਤੇ ਉਮੀਦਵਾਰਾਂ ਦੇ ਵੱਲੋਂ ਵੋਟ ਪਾਉਣ ਤੋਂ ਬਾਅਦ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਵੀ ਨਜ਼ਰ ਆਏ ਨੇ, ਪਰ ਇਸ ਵਕਤ ਭਾਜਪਾ ਦੇ ਸੰਗਰੂਰ ਤੋਂ ਉਮੀਦਵਾਰ ਅਰਵਿੰਦ ਖੰਨਾ ਨੇ ਆਦਰਸ਼ ਮਾਡਲ ਸਕੂਲ ਸੰਗਰੂਰ ਦੇ ਵਿੱਚ ਆਪਣੀ ਪਤਨੀ ਦੇ ਸ਼ਗੁਨ ਖੰਨਾ ਦੇ ਨਾਲ ਵੋਟ ਪਾਈ ਅਤੇ ਕਿਹਾ, ਸੰਵਿਧਾਨ ਮੁਤਾਬਕ ਸਾਰੇ ਬਰਾਬਰ ਹਨ, ਇਸ ਦੇ ਲਈ ਮੈਂ ਲਾਈਨ ਦੇ ਵਿੱਚ ਲੱਗ ਕੇ ਆਪਣੀ ਵੋਟ ਪਾਈ ਹੈ। ਤੁਸੀਂ ਦੇਖ ਸਕਦੇ ਹੋ ਕਿ ਲਾਈਨ ਦੇ ਵਿੱਚ ਲੱਗ ਕੇ ਵੋਟ ਪਾਉਂਦੇ ਨਜ਼ਰ ਆਏ ਨੇ ਅਰਵਿੰਦ ਖੰਨਾ ਅਤੇ ਉਹਨਾਂ ਦੀ ਪਤਨੀ ਸ਼ਗੁਨ ਖੰਨਾ। ਗਰਮੀ ਦੇ ਬਾਵਜੂਦ ਵੀ ਆਪਣੀ ਵਾਰੀ ਦੀ ਉਡੀਕ ਕੀਤੀ ਹੈ।
ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ, ਕੀ ਕਹਿਣਾ ਚਾਹੋਗੇ?
ਖੁਸ਼ੀ ਹੈ, ਦੇਸ਼ ਨੂੰ ਬਦਲ ਰਹੇ ਮੋਦੀ ਸਾਹਿਬ, Punjab ਨੂੰ ਵੀ ਬਦਲਣ ਦੀ ਲੋੜ ਹੈ ਤੇ ਮੈਂ ਉਮੀਦ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਮੁੱਚੇ Punjab ਦੇ ਵਿੱਚ ਲੋਕ ਮੋਦੀ ਸਾਹਿਬ ਦੀ ਛਵੀ ਤੇ, ਮੋਦੀ ਸਾਹਿਬ ਦੇ ਕੰਮਾਂ ਤੇ, ਮੋਦੀ ਸਾਹਿਬ ਦੀ ਗਾਰੰਟੀ ਤੇ ਵੋਟ ਪਾਣਗੇ ਭਾਰਤੀ ਜਨਤਾ ਪਾਰਟੀ ਨੂੰ।
VOTING ਦੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ ਸਰ?
ਠੀਕ ਹੈ, ਠੀਕ ਹੈ, ਥੋੜਾ ਜਿਹਾ ਸਲੋ ਹੈ ਪਰ ਠੀਕ। ਉਮੀਦ ਕਰਦਾ ਕਿ ਸਲੋਲੀ ਸਲੋਲੀ।
ਤੁਸੀਂ ਲਾਈਨ 'ਚ ਲੱਗ ਕੇ ਵੋਟ ਪਾਈ ਆ, ਕੀ ਕਹੋਗੇ?
ਹਾਂਜੀ,
ਲਾਈਨ ਦੇ ਵਿੱਚ ਲੱਗ ਕੇ ਵੋਟ ਪਾਈ ਆ ਗਰਮੀ ਦੇ ਹੋਣ ਦੇ ਬਾਵਜੂਦ,
ਨਹੀਂ, ਲਾਈਨ ਦੇ ਵਿੱਚ ਤਾਂ ਖੜਾ ਹੋਣਾ ਚਾਹੀਦਾ ਸਾਨੂੰ। ਜੇ ਆਪਾਂ ਨਹੀਂ ਖੜੇ ਹੋ ਸਕਦੇ ਤਾਂ ਬਾਕੀਆਂ ਤੇ ਆਪਾਂ ਕਿਵੇਂ ਉਮੀਦ ਕਰ ਸਕਦੇ? ਤੇ ਇਸ ਕਰਕੇ ਲਾਈਨ ਦੇ ਵਿੱਚ ਖੜਾ ਹੋਣਾ ਹੀ ਪੈਣਾ ਸੀ।
ਕਿਸ ਤਰੀਕੇ ਦਾ ਲੱਗਦਾ ਮਾਹੌਲ, ਲੋਕਾਂ ਦੇ ਉਤਸ਼ਾਹ ਦਾ ਕਿਵੇਂ ਆ ਜਿਵੇਂ ਗਰਮੀ?
ਬਹੁਤ ਜ਼ਿਆਦਾ ਹੈ। ਕੱਲ੍ਹ ਵੀ ਮੈਂ ਸਾਰੇ ਆਪਣੇ ਲੋਕ ਸਭਾ ਦੇ ਵਿੱਚ ਘੁੰਮਿਆ ਸੀ, ਬਹੁਤ ਸਾਰਾ ਉਤਸ਼ਾਹ ਹੈ, ਵਰਕਰ ਵੀ ਔਰ ਵੋਟਰ ਵੀ। ਤੇ ਦੇਖਦੇ ਹੁਣ 4 ਤਾਰੀਖ ਨੂੰ ਕੀ ਨਤੀਜੇ ਨਿਕਲਦੇ।
ਸਰ, ਗਰਮੀ ਦੇ ਚੱਲਦਿਆਂ ਪੋਲਿੰਗ ਬੂਥਾਂ 'ਤੇ ਵੀ ਕੋਈ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਗਏ ਹੈਗੇ?
ਪੂਰੇ ਪ੍ਰਬੰਧ ਹੈ, ਆਪਣੇ ਵੋਟਰਾਂ ਵਾਸਤੇ ਪਾਣੀ ਦਾ ਪ੍ਰਬੰਧ ਹੈ, ਗੱਡੀਆਂ ਦਾ ਪ੍ਰਬੰਧ ਹੈ, ਸਾਧਨ ਦੇਣ ਦਾ ਬਜ਼ੁਰਗੋਂ ਵਾਸਤੇ ਵੀ ਖਾਸ ਕਰਕੇ, ਤੇ ਪੂਰੇ ਪ੍ਰਬੰਧ ਪੂਰੇ ਹੈ। ਹੁਣ ਦੇਖਦੇ ਹਾਂ ਪੂਰੇ ਦਿਨ ਕੀ ਹੁੰਦਾ ਹੈ। ਠੀਕ ਹੈ।